ਤੇ ਗੁਜਰਾਂਵਾਲੇ ਦੇ ਅੰਦਰ ਉਹ ਹਵੇਲੀ ਮੌਜੂਦ ਹੈ ਜਿੱਥੇ ਮਹਾਬਲੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ ਦਾ ਮਾਤਾ ਰਾਜ ਕੌਰ ਦੀ ਕੁੱਖ ਤੋਂ ਜਨਮ ਹੋਇਆ। ਲਿਖਿਆ ਹੋਇਆ ਉੱਥੇ ਇੰਗਲਿਸ਼ ਦੇ ਅੰਦਰ ਵੀ ਕਿ "This is the born place Sher Punjab Maharaja Ranjit Singh Sahib." Maharaja Ranjit Singh Sahib ਦੀ ਵੀ ਉਹ ਹਵੇਲੀ ਗੁਜਰਾਂਵਾਲੇ ਦੇ ਅੰਦਰ ਮੌਜੂਦ ਹੈ। ਦਰਸ਼ਨ ਕਰਨ ਅਸੀਂ ਗਏ ਸਾਂ। ਉਵੇਂ ਹੀ ਉਹ ਸਾਰਾ ਪੁਰਾਤਨ ਉਹ ਕਮਰੇ, ਹਵੇਲੀ ਨੁਮਾ, ਉਵੇਂ ਸਭ ਕੁਝ ਦਰਸ਼ਨ ਹੁੰਦੇ ਹੈ। ਤੇ ਉੱਥੋਂ ਦੇ ਜੋ ਡੀਸੀ ਸੀਗੇ, ਉਹਨਾਂ ਨੇ ਬੜਾ ਵਿਸ਼ੇਸ਼ ਸਾਡੇ ਨਾਲ ਪ੍ਰੇਮ ਕੀਤਾ। ਦੱਸਿਆ ਕਿ ਅਸੀਂ ਇਹ ਵਿਰਾਸਤੀ ਜਿਹੜੀਆਂ ਜਗ੍ਹਾ ਨੇ, ਇਹਨਾਂ ਦੀ ਵਿਸ਼ੇਸ਼ ਕਰਕੇ ਸੰਭਾਲ ਕਰਵਾ ਰਹੇ ਹਾਂ। ਜਦੋਂ ਤੁਸੀਂ ਆਉਂਦੇ ਸਾਲ ਨੂੰ ਇੱਥੇ ਆਓਗੇ, ਤੁਹਾਨੂੰ ਕੁਝ ਹੋਰ ਇੱਥੇ ਵਧੀਆ ਵੇਖਣ ਨੂੰ ਪ੍ਰਾਪਤ ਹੋਵੇਗਾ। ਬਹੁਤ ਚੰਗੇ ਸੁਭਾਅ ਦੇ ਸਨ। ਵਿਰਾਸਤੀ ਜਗ੍ਹਾ ਦਾ ਉਹਨਾਂ ਨੇ ਬਹੁਤ ਸੇਵਾ ਸੰਭਾਲ ਵਾਸਤੇ ਪ੍ਰਬੰਧ ਕੀਤਾ। ਸਾਨੂੰ ਬਹੁਤ ਆਓ ਭਗਤ ਕੀਤੀ। ਉੱਥੇ ਗੁਜਰਾਂਵਾਲੇ ਦੇ ਅੰਦਰ ਹੀ ਸਾਧ ਸੰਗਤ ਜੀ, ਸਰਦਾਰ ਹਰੀ ਸਿੰਘ ਨਲੂਏ ਦੀ ਹਵੇਲੀ ਮੌਜੂਦ ਹੈ। ਇੱਥੇ ਸਰਦਾਰ ਦਾ ਜਨਮ ਹੋਇਆ। ਮਹਾਰਾਜੇ ਦੀ ਫੌਜ ਵਿੱਚ ਸਰਦਾਰ ਦਾ ਭਰਤੀ ਹੋਣਾ ਅਤੇ ਸੁੰਦਰ ਸਰੂਪ, ਉੱਚਾ ਲੰਮਾ ਕੱਦ ਕਾਠ। ਜਦੋਂ ਸ਼ੇਰੇ ਪੰਜਾਬ ਜੀ ਦੋ ਦਰਬਾਰ ਲਾਇਆ ਕਰਦੇ ਸੀ ਵੱਡੇ, ਇੱਕ ਤਾਂ ਦੁਸ਼ਹਿਰੇ ਨੂੰ ਖਾਲਸਾ ਦਰਬਾਰ ਲੱਗਦਾ ਹੁੰਦਾ ਸੀ, ਇੱਕ ਸਾਧ ਸੰਗਤ ਜੀ ਬਸੰਤੀ ਦਰਬਾਰ ਜਿਹਨੂੰ ਕਹਿੰਦੇ ਸੀ, ਉਦੋਂ ਖਾਲਸਾ ਦਰਬਾਰ ਲੱਗਦਾ ਹੁੰਦਾ ਸੀਗਾ। ਇਸ ਦੋਵਾਂ ਮੌਕਿਆਂ ਤੇ ਜੋ ਫੌਜੀ ਸ਼ਕਤੀ ਸੀ, ਮਹਾਰਾਜਾ ਆਪਣੀ ਫੌਜੀ ਸ਼ਕਤੀ ਦਾ ਨਿਰੀਖਣ ਕਰਿਆ ਕਰਦੇ, ਕਿਹੜੇ ਕਿਹੜੇ ਜਰਨੈਲ ਥੱਲੇ ਕਿੰਨੀ ਕਿੰਨੀ ਘੋੜਸਵਾਰ ਫੌਜ ਹੈ, ਕਿੰਨੇ ਕਿੰਨੇ ਜਾਂਬਾਜ਼ ਸੂਰਮੇ ਜਿਹੜੇ ਅੱਗੇ ਵੱਧ ਕੇ ਦੁਸ਼ਮਣ ਦਾ ਟਾਕਰਾ ਕਰ ਸਕਦੇ ਹੈ। ਸ਼ਸਤਰ ਵਿੱਦਿਆ ਦੇ ਜੌਹਰ ਮਹਾਰਾਜਾ ਸਾਹਿਬ ਆਪ ਵੇਖਿਆ ਕਰਦੇ। ਫੌਜ ਕੋਲੋਂ ਸਲਾਮੀ ਜਿਹੜਾ ਸੀ ਮਾਰਚ, ਉਹ ਸਲਾਮੀ ਆਪ ਲਿਆ ਕਰਦੇ ਖਲੋ ਕਰਕੇ। ਜਿੱਥੇ ਮਹਾਰਾਜਾ ਸਾਹਿਬ ਦੋ ਥਾਵਾਂ ਨੇ ਲਾਹੌਰ ਦੇ ਅੰਦਰ, ਜਿੱਥੇ ਮਹਾਰਾਜਾ ਸਾਹਿਬ ਖਾਲਸਾ ਦਰਬਾਰ ਲਾਇਆ ਕਰਦੇ, ਜਿੱਥੇ ਫੌਜਾਂ ਦਾ ਮਾਰਚ ਪਾਸ ਵੇਖਦੇ, ਉਹ ਤਾਂ ਸਾਧ ਸੰਗਤ ਜੀ ਬਾਹਰ ਖੁੱਲ੍ਹੇ ਥਾਂ ਤੇ ਹੈ, ਜਿੱਥੇ ਮਹਾਰਾਜੇ ਨੂੰ ਅਮੀਰ ਵਜ਼ੀਰ ਨਜ਼ਰਾਨੇ ਭੇਟ ਕਰਿਆ ਕਰਦੇ। ਉਹ ਕਿਲ੍ਹੇ ਦੇ ਅੰਦਰ ਬਣਿਆ ਹੋਇਆ ਤਖਤ ਮੌਜੂਦ ਹੈ ਤੇ ਉਹਨਾਂ ਨੂੰ ਜਿਹੜੇ ਗਾਈਡ ਉੱਥੇ ਦੱਸਦੇ, ਉਹਨਾਂ ਨੂੰ ਵੀ ਇਹ ਪਤਾ ਹੈ ਕਿ ਇਹ ਜਿਹੜਾ ਚਬੂਤਰਾ ਹੈ, ਇਹ ਤਖਤ ਹੈ, ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ ਨੇ ਬਣਾਇਆ। ਤੇ ਉਹੋ ਹੀ ਉਹ ਸਾਧ ਸੰਗਤ ਜੀ ਬਣਿਆ ਹੋਇਆ ਜਿਹੜਾ ਨਿੱਕੀ ਇੱਟਾਂ ਦਾ ਤਖਤ, ਜਿਹਦੇ ਉੱਤੇ ਸੋਨੇ ਦਾ ਉਹ ਤਖਤ ਰੱਖ ਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ ਜੀ ਬੈਠਦੇ ਹੁੰਦੇ ਸੀਗੇ। ਸਰਦਾਰ ਹਰੀ ਸਿੰਘ ਨਲੂਏ ਦਾ ਸੁੰਦਰ ਸਰੂਪ ਤੇ ਸੋਹਣਾ ਕੱਦ ਕਾਠ ਵੇਖ ਕਰਕੇ ਮਹਾਰਾਜੇ ਨੇ ਉਹਨਾਂ ਹੀ ਮਾਰਚ ਦੀਆਂ ਸਲਾਮੀਆਂ ਵਿੱਚੋਂ ਸਰਦਾਰ ਨੂੰ ਪਹਿਚਾਣਿਆ ਅਤੇ ਆਪਣੇ ਨਿੱਜੀ ਅੰਗ ਰੱਖਿਅਕਾਂ ਦੇ ਵਿੱਚ ਭਰਤੀ ਕਰ ਲਿਆ। ਸਰਦਾਰ ਹਰੀ ਸਿੰਘ ਨਲੂਆ ਏਡਾ ਬਲੀ ਬਹਾਦਰ ਸੀਗਾ, ਜਦੋਂ ਨਲੂਏ ਦਾ ਖਿਤਾਬ ਇਹਨਾਂ ਨੂੰ ਮਿਲਿਆ, ਕਹਿੰਦੇ ਸ਼ੇਰੇ ਪੰਜਾਬ ਜੀ ਸ਼ਿਕਾਰ ਖੇਡਣ ਨਿਕਲੇ ਸਨ ਤੇ ਜਿੱਧਰ ਨੂੰ ਉਹਨਾਂ ਦਾ ਮੁਖ ਸੀਗਾ, ਉਸ ਤੋਂ ਪਿਛਲੇ ਪਾਸਿਓਂ ਸ਼ੇਰ ਨੇ ਝਾੜੀ ਵਿੱਚੋਂ ਨਿਕਲ ਕੇ ਮਹਾਰਾਜੇ ਦੇ ਉੱਤੇ ਛਾਲ ਭਰ ਦਿੱਤੀ। ਜਿੰਨੇ ਚਿਰ ਨੂੰ ਕਿ ਸ੍ਰੀ ਸਾਹਿਬ ਖਿੱਚਦੇ, ਇੰਨੇ ਚਿਰ ਨੂੰ ਸ਼ੇਰ ਦਾ ਜਿਹੜਾ ਹਮਲਾ ਸੀ ਮਹਾਰਾਜੇ ਦੇ ਉੱਤੇ ਹੋ ਜਾਣਾ ਸੀ। ਸਰਦਾਰ ਹਰੀ ਸਿੰਘ ਨਲੂਏ ਨੇ ਸ੍ਰੀ ਸਾਹਿਬ ਖਿੱਚਣ ਤੋਂ ਬਿਨਾਂ ਹੀ ਸ਼ੇਰ ਦੇ ਆਉਂਦੇ ਜਬਾੜਿਆਂ ਦੇ ਵਿੱਚੋਂ ਦੋਵੇਂ ਬਾਹਾਂ ਦੇ ਨਾਲ ਇਹੋ ਜਿਹਾ ਉਹਨੂੰ ਪਟਕਾ ਮਾਰਿਆ ਕਿ ਪਛਾੜ ਕੇ ਧਰਤੀ ਤੇ ਸਿੱਟ ਦਿੱਤਾ। ਦੂਸਰੀ ਛਾਲ ਜਿੰਨੇ ਚਿਰ ਨੂੰ ਭਰਨੀ ਸੀ, ਸ੍ਰੀ ਸਾਹਿਬ ਖਿੱਚ ਕੇ ਸ਼ੇਰ ਨੂੰ ਚਿੱਤ ਕਰ ਦਿੱਤਾ। ਇਹ ਏਡੀ ਵੱਡੀ ਬਹਾਦਰੀ ਵੇਖ ਕਰਕੇ ਮਹਾਰਾਜਾ ਰਣਜੀਤ ਸਿੰਘ ਸਾਹਿਬ ਨੇ ਭਰੇ ਦਰਬਾਰ ਦੇ ਅੰਦਰ ਆਪ ਨੂੰ, ਨਲ ਰਾਜਾ ਇੱਕ ਹੋਇਆ ਬੜਾ ਬਹਾਦਰ, ਉਸ ਦੀ ਬਹਾਦਰੀ ਦੇ ਕਿੱਸੇ ਹੋਣ ਕਰਕੇ ਮਹਾਰਾਜੇ ਨੇ ਫਿਰ ਸਰਦਾਰ ਹਰੀ ਸਿੰਘ ਨੂੰ ਇਹ ਨਲੂਏ ਦਾ ਖਿਤਾਬ ਜਿਹੜਾ ਸੀ ਦਿੱਤਾ। ਤੇ ਜਿੱਥੇ ਫਿਰ ਖਾਲਸਾ ਰਾਜ ਦੇ ਅੰਦਰ ਥਾਂ ਪਰ ਥਾਂ ਲੋੜ ਪੈਂਦੀ ਸੀ, ਸ਼ੇਰੇ ਪੰਜਾਬ ਜੀ ਸਰਦਾਰ ਹਰੀ ਸਿੰਘ ਨਲੂਏ ਨੂੰ ਉੱਥੇ ਭੇਜਦੇ ਅਤੇ ਉੱਥੋਂ ਦਾ ਪ੍ਰਬੰਧ ਜਿਹੜਾ ਸੀ ਸਰਦਾਰ ਨੇ ਬਾਖੂਬੀ ਨਿਭਾਇਆ। ਜਿਵੇਂ ਸਾਡਾ ਇਤਿਹਾਸ ਜ਼ਿਕਰ ਕਰਦਾ ਹੈ, ਜਿਵੇਂ ਸਾਧ ਸੰਗਤ ਜੀ ਸਿੱਖੀ ਸਰੂਪ ਨੂੰ ਮੀਡੀਏ ਵਿੱਚ ਪੇਸ਼ ਕਰਨ ਵਾਲੇ ਐਵੇਂ ਫੀਮੀ ਤੇ ਅਮਲੀ ਜਿਹਾ ਪੇਸ਼ ਕਰ ਦਿੰਦੇ ਆ, ਦਿਖਾ ਦਿੰਦੇ ਆ ਕਿ ਇਹ ਨਿਕੰਮੇ ਜਿਹੇ ਆ, ਕੁਝ ਨਹੀਂ ਕਰਨ ਜੋਗੇ। ਪਰ ਉਹ ਸਿੱਖੀ ਸਰੂਪ ਸਰਦਾਰ ਹਰੀ ਸਿੰਘ ਨਲੂਆ ਗਵਰਨਰ ਆਫ ਕਾਬਲ ਰਹਿ ਕਰਕੇ ਜਿਨ੍ਹਾਂ ਨੇ ਖਾਲਸਾ ਪੰਥ ਵਿੱਚ ਸਾਧ ਸੰਗਤ ਜੀ ਸੇਵਾ ਕੀਤੀ, ਫਿਰ ਗਵਰਨਰ ਆਫ ਕਸ਼ਮੀਰ ਰਹੇ ਸਰਦਾਰ ਹਰੀ ਸਿੰਘ ਨਲੂਆ। ਪਠਾਣਾਂ ਦੇ ਅੰਦਰ ਉਹਨਾਂ ਦੀ ਏਡੀ ਧਾਕ ਜੰਮੀ ਹੋਈ ਹੈ। ਦਰੇ ਦੇ ਅੰਦਰ ਕਹਿੰਦੇ ਅੱਜ ਵੀ ਕਿਸੇ ਗੌਰਮੈਂਟ ਦਾ ਰਾਜ ਨਹੀਂ ਹੈ। ਤੇ ਉਸ ਦਰਾ ਖੈਬਰ ਦੇ ਅੰਦਰ ਸਰਦਾਰ ਹਰੀ ਸਿੰਘ ਨਲੂਏ ਦਾ ਨਾਮ ਅੱਜ ਵੀ ਜੇ ਪਠਾਣੀਆਂ ਦਾ ਬੱਚਾ ਨਾ ਸੌਵੇਂ ਤੇ ਉਹਨੂੰ ਕਹਿੰਦੇ ਆ ਤੈਨੂੰ ਨਲੂਆ ਪਵੇ, ਆ ਗਿਆ ਹਰੀ ਸਿੰਘ ਸੌਂ ਜਾ। ਇਉਂ ਹਰੀ ਸਿੰਘ ਨਲੂਏ ਦਾ ਅੱਜ ਵੀ ਡਰਾਵਾ ਪਾਇਆ ਜਾਂਦਾ, ਅਖਾਣਾਂ ਬਣ ਗਈਆਂ ਉੱਥੇ। ਸਰਦਾਰ ਦਾ ਐਡਾ ਜ਼ਬਾ ਸੀ ਕਿ ਪਠਾਣ ਉਹਦਾ ਨਾਮ ਸੁਣ ਕਰਕੇ ਡਰਦੇ ਸੀ। ਦੁਸ਼ਮਣਾਂ ਦੇ ਅੰਦਰ ਉਹਦਾ ਨਾਮ ਸੁਣ ਕੇ ਹੀ ਹੌਸਲੇ ਪਸਤ ਹੋ ਜਾਇਆ ਕਰਦੇ ਸੀਗੇ। ਸਰਦਾਰ ਨੇ ਜੋ ਏਸ਼ੀਆ ਦੀ ਮੰਨੀ ਗਈ ਪਠਾਣਾਂ ਦੀ ਕੌਮ ਹੈ, ਇਹਨਾਂ ਨੂੰ ਲੋਹੇ ਦੇ ਚਣੇ ਚਬਾ ਦਿੱਤੇ ਸੀ ਤੇ ਖਾਲਸਾ ਰਾਜ ਦੀਆਂ ਨੀਹਾਂ ਮਜ਼ਬੂਤ ਕੀਤੀਆਂ। ਜਦੋਂ ਸਾਧ ਸੰਗਤ ਜੀ ਜਮਰੌਦ ਦੇ ਕਿਲ੍ਹੇ ਦੇ ਅੰਦਰ ਸਰਦਾਰ ਹਰੀ ਸਿੰਘ ਨਲੂਏ ਦਾ ਸਮਾਧਾ ਬਣਿਆ ਹੋਇਆ ਹੈ, ਉੱਥੇ ਕੋਈ ਵਿਰਲੇ ਟਾਵੇਂ ਜਿਹੜੇ ਹੈ ਉਹ ਯਾਤਰੂ ਜਾਂਦੇ ਹੈ। ਸਿਕਿਉਰਿਟੀ ਰੀਜਨ ਤੋਂ ਪਾਕਿਸਤਾਨ ਗੌਰਮੈਂਟ ਕਈਆਂ ਨੂੰ ਉੱਥੇ ਜਾਣ ਦੀ ਪਰਮਿਸ਼ਨ ਵੀ ਨਹੀਂ ਦਿੰਦੀ। ਸਰਦਾਰ ਹਰੀ ਸਿੰਘ ਨਲੂਏ ਦਾ ਉੱਥੇ ਸ਼ਹੀਦ ਹੋਣ ਦਾ ਸਾਧ ਸੰਗਤ ਜੀ ਇਹ ਜ਼ਿਕਰ ਹੈ ਕਿ ਪਠਾਣਾਂ ਨੇ ਬਹੁਤ ਵੱਡਾ ਜਮਰੌਦ ਨੂੰ ਘੇਰਾ ਪਾਇਆ ਕਿ ਜਮਰੌਦ ਦਾ ਇੱਕ ਇਹੋ ਜਿਹਾ ਕਿਲ੍ਹਾ ਸੀ ਜਿਹੜਾ ਕਾਬਲ ਦੀਆਂ ਮੁਹਿੰਮਾਂ ਨੂੰ ਸਾਰੀਆਂ ਨੂੰ ਠੱਲ ਪਾਉਂਦਾ ਸੀ। ਇਹ ਸਰਦਾਰ ਨੇ ਬੜਾ ਜ਼ਬਰਦਸਤ ਇੱਥੇ ਖਾਲਸਾ ਰਾਜ ਦਾ ਇਹ ਮੁਕਾਮ ਬਣਾਇਆ ਤੇ ਬੜੀ ਜੱਦੋ-ਜਹਿਦ ਨਾਲ ਇਸ ਕਿਲ੍ਹੇ ਨੂੰ ਸਰਦਾਰ ਨੇ ਹਾਸਲ ਕੀਤਾ ਸੀ। ਤੇ ਜਿਸ ਵਕਤ ਲਾਹੌਰ ਦੇ ਦਰਬਾਰ ਦੇ ਅੰਦਰ ਇਹ ਖਬਰਾਂ ਪਹੁੰਚੀਆਂ ਕਿ ਜਮਰੌਦ ਵਿਖੇ ਪਠਾਣਾਂ ਨੇ ਇਕੱਠਿਆਂ ਹੋ ਕਰਕੇ ਹਮਲਾ ਕਰ ਦਿੱਤਾ ਹੈ, ਜੋ ਧਿਆਨ ਸਿੰਘ ਡੋਗਰਾ ਸੀ, ਇਹਦੇ ਅੱਖਾਂ ਦੇ ਸਾਹਮਣੇ ਸਰਦਾਰ ਹਰੀ ਸਿੰਘ ਨਲੂਆ ਤੇ ਸਿੰਘ ਸਾਹਿਬ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਇਹੋ ਜਿਹੇ ਦੋ ਕਾਂਟੇ ਸਨ ਜਿਨ੍ਹਾਂ ਨੂੰ ਇਹ ਸੋਚਦਾ ਸੀ ਕਿ ਜਿੰਨਾ ਚਿਰ ਪਰੇ ਨਾ ਕੀਤਾ ਮੈਨੂੰ ਮੇਰੀ ਜਿਹੜੀ ਹੈ ਇਰਾਦੇ ਵਿੱਚ ਕਾਮਯਾਬੀ ਨਹੀਂ ਮਿਲ ਸਕਦੀ। ਮੈਂ ਆਪਣੇ ਪੁੱਤਰ ਹੀਰਾ ਸਿੰਘ ਡੋਗਰੇ ਨੂੰ ਖਾਲਸਾ ਰਾਜ ਦੇ ਇਸ ਤਖਤ ਤੇ ਬੈਠਾ ਨਹੀਂ ਵੇਖ ਸਕਦਾ। ਇਸ ਕਰਕੇ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਦੇ ਖਿਲਾਫ ਵੀ ਮਹਾਰਾਜਾ ਸਾਹਿਬ ਦੇ ਕੰਨ ਭਰਨੇ, ਕਦੇ ਸਰਦਾਰ ਹਰੀ ਸਿੰਘ ਨਲੂਏ ਦੇ ਖਿਲਾਫ ਕੰਨ ਭਰਨੇ, ਪਰ ਮਹਾਰਾਜਾ ਸਾਹਿਬ ਸਰਦਾਰ ਹਰੀ ਸਿੰਘ ਨਲੂਏ ਨਾਲ ਬਹੁਤ ਪਿਆਰ ਕਰਦੇ ਸੀ। ਅਕਾਲੀ ਜੀ ਦਾ ਬਹੁਤ ਸਤਿਕਾਰ ਕਰਿਆ ਕਰਦੇ। ਜਿਸ ਵਕਤ ਇੱਥੇ ਖਾਲਸਾ ਰਾਜ ਦੇ ਅੰਦਰ, ਦਰਬਾਰ ਦੇ ਅੰਦਰ ਇੱਕ ਖਬਰ ਪਹੁੰਚੀ। ਧਿਆਨ ਸਿੰਘ ਡੋਗਰੇ ਨੇ ਖਬਰ ਸ਼ੇਰੇ ਪੰਜਾਬ ਜੀ ਨੂੰ ਨਹੀਂ ਦਿੱਤੀ। ਫੌਜੀ ਇਮਦਾਦ ਸਰਦਾਰ ਹਰੀ ਸਿੰਘ ਨਲੂਏ ਨੂੰ ਲਾਹੌਰ ਤੋਂ ਨਹੀਂ ਗਈ। ਫਿਰ ਵੀ ਬਲੀ ਬਹਾਦਰ ਸੂਰਮਾ ਬੜੀ ਵੀਰਤਾ ਨਾਲ ਲੜਿਆ। ਇਸ ਯੁੱਧ ਦੇ ਅੰਦਰ ਸਰਦਾਰ ਦੀ ਸ਼ਹਾਦਤ ਦਾ ਹੋਣਾ, ਕਿਉਂਕਿ ਮੁੱਠੀ ਭਰ ਫੌਜ ਲੈ ਕੇ ਸਰਦਾਰ ਨੇ ਕਿਲ੍ਹੇ ਤੋਂ ਬਾਹਰ ਨਿਕਲ ਕੇ ਦੋ ਹੱਥ ਕੀਤੇ ਪਠਾਣਾਂ ਦੇ ਨਾਲ, ਤੇ ਪਠਾਣ ਜਦੋਂ ਦੂਬਦੂ ਲੜਾਈ ਦੇ ਅੰਦਰ ਸਰਦਾਰ ਹਰੀ ਸਿੰਘ ਨਲੂਏ ਦਾ ਸਾਹਮਣਾ ਨਹੀਂ ਸੀ ਕਰ ਸਕਦੇ, ਕਿਉਂਕਿ ਸਰਦਾਰ ਤਲਵਾਰ ਦਾ ਐਡਾ ਧਨੀ ਸੀ, ਇਸ ਦੇ ਸਾਹਮਣੇ ਨਹੀਂ ਸੀ ਕੋਈ ਅੜਦਾ। ਜਦੋਂ ਸਰਦਾਰ ਦੀ ਛਾਤੀ ਵਿੱਚ ਦੂਰੋਂ ਗੋਲੀਆਂ ਮਾਰੀਆਂ, ਬਹੁਤ ਗੰਭੀਰ ਫੱਟੜ ਹੋ ਗਿਆ ਤੇ ਸਰਦਾਰ ਦਾ ਘੋੜਾ ਇੰਨਾ ਸਿਆਣਾ ਸੀ, ਘੋੜਾ ਬਹੁਤ ਜਲਦੀ ਦੇ ਨਾਲ ਦੌੜਦਾ ਹੋਇਆ ਕਿਲ੍ਹੇ ਦੇ ਅੰਦਰ ਪ੍ਰਵੇਸ਼ ਕਰ ਗਿਆ। ਸਰਦਾਰ ਨੇ ਆਪਣੇ ਅਖੀਰਲੇ ਸਵਾਸ ਕਿਲ੍ਹੇ ਦੇ ਅੰਦਰ ਆ ਕਰਕੇ ਲਏ। ਸਿੰਘਾਂ ਨੂੰ ਇਕੱਠਿਆਂ ਕਰਕੇ ਕਿਹਾ, ਖਾਲਸਾ ਜੀ, ਮੇਰੇ ਸ਼ਹੀਦ ਹੋਣ ਦੀ ਖਬਰ ਲਾਹੌਰ ਨਾ ਭੇਜਿਓ ਜਿੰਨਾ ਚਿਰ ਯੁੱਧ ਫਤਿਹ ਨਾ ਹੋਵੇ, ਕਿਉਂਕਿ ਸਰਦਾਰ ਨੂੰ ਪਤਾ ਸੀ ਲਾਹੌਰ ਮੇਰੇ ਸ਼ਹੀਦ ਹੋਣ ਦੀ ਖਬਰ ਜਾਵੇਗੀ, ਇਮਦਾਦ ਸਾਡੇ ਕੋਲ ਪਹੁੰਚਣ ਤੋਂ ਪਹਿਲਾਂ ਦੁਸ਼ਮਣ ਨੂੰ ਮੇਰੀ ਸ਼ਹੀਦੀ ਦੀ ਖਬਰ ਮਿਲ ਜਾਵੇਗੀ, ਕਿਉਂਕਿ ਸਰਦਾਰ ਉਹਨਾਂ ਗਦਾਰਾਂ ਨੂੰ, ਨਿਮਕ ਹਰਾਮੀਆਂ ਨੂੰ ਚੰਗੀ ਤਰ੍ਹਾਂ ਜਾਣਦਾ ਸੀਗਾ। ਇਸ ਕਰਕੇ ਸਰਦਾਰ ਨੇ ਕਿਹਾ ਕਿ ਮੇਰੀ ਸ਼ਹੀਦੀ ਦੀ ਖਬਰ ਲਾਹੌਰ ਨਾ ਭੇਜਿਓ। ਜਦੋਂ ਅਖੀਰਲੇ ਸਵਾਸ ਪੂਰੇ ਕੀਤੇ, ਕਿਹਾ ਕਿ ਖਾਲਸਾ ਰਾਜ ਦੀ ਸਲਾਮਤੀ ਵਾਸਤੇ ਜਿੰਨਾ ਚਿਰ ਤੁਹਾਡੇ ਅੰਦਰ ਸਵਾਸ ਚੱਲਦੇ ਓਨਾ ਚਿਰ ਜੂਝ ਮਰੋ। ਤੇ ਇਹ ਵੀ ਜ਼ਿਕਰ ਆਉਂਦਾ ਹੈ ਕਿ ਸਰਦਾਰ ਨੇ ਕਿਹਾ ਕਿ ਮੇਰੀ ਦੇਹੀ ਜਿਹੜੀ ਹੈ ਉਹ ਸਰਾਣਿਆਂ ਦੇ ਆਸਰੇ ਅੜੇਸਾਂ ਲਾ ਕਰਕੇ ਮਮਟੀ ਦੇ ਉੱਤੇ ਮੈਨੂੰ ਤਖਤ ਤੇ ਬਿਠਾ ਦਿਓ, ਜਿੰਨਾ ਚਿਰ ਮੈਂ ਦੁਸ਼ਮਣ ਨੂੰ ਜਿਉਂਦਾ ਸਾਹਮਣੇ ਦਿਸਦਾ ਰਹਾਂਗਾ, ਕਿਲ੍ਹੇ ਦੇ ਅੰਦਰ ਆਉਣ ਦਾ ਉਹਨਾਂ ਦਾ ਹੌਸਲਾ ਨਹੀਂ ਪਵੇਗਾ। ਕਿਉਂ ਸਾਧ ਸੰਗਤ ਜੀ, ਯੁੱਧ ਤਾਂ ਸਿੰਘਾਂ ਨੇ ਫਤਿਹ ਕੀਤਾ, ਪਰ ਬਹੁਤ ਵੱਡਾ ਘਾਟਾ ਪਿਆ। ਖਾਲਸਾ ਰਾਜ ਦਾ ਉਹ ਤਖਤ ਤੇ ਖਾਲਸਾ ਰਾਜ ਦੇ ਤਖਤ ਦਾ ਇੱਕ ਬਹੁਤ ਮਜ਼ਬੂਤ ਪਾਵਾ ਸਰਦਾਰ ਹਰੀ ਸਿੰਘ ਨਲੂਆ, ਜਦੋਂ ਇਹ ਤਖਤ ਦਾ ਪਾਵਾ ਟੁੱਟਿਆ, ਸਾਧ ਸੰਗਤ ਜੀ, ਉਹ ਕਦੇ ਭਰਪਾਈ ਨਾ ਹੋ ਸਕੀ। ਕਦੇ ਉਹੋ ਜਿਹਾ ਫਿਰ ਸਰਦਾਰ ਵਰਗਾ ਜਾਂਬਾਜ਼ ਯੋਧਾ ਪੰਥ ਦੀ, ਖਾਲਸਾ ਰਾਜ ਦੀ ਅਗਵਾਈ ਕਰਨ ਵਾਸਤੇ ਕੋਈ ਅੱਗੇ ਨਾ ਆ ਸਕਿਆ। ਜਦੋਂ ਆਖਰ ਫਿਰ ਖਬਰ ਜਾਣੀ ਸੀ, ਕਹਿੰਦੇ ਨੇ ਜਦੋਂ ਸਰਦਾਰ ਦੀ ਸ਼ਹਾਦਤ ਦੀ ਖਬਰ ਲਾਹੌਰ ਪਹੁੰਚੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ ਜੀ ਭੁੱਬਾਂ ਮਾਰ ਕੇ ਰੋਏ। ਤੇ ਉਸ ਸਮੇਂ ਕਹਿੰਦੇ ਆ ਇਤਿਹਾਸਕਾਰਾਂ ਜ਼ਿਕਰ ਕੀਤੇ ਆ ਕਿ ਧਿਆਨ ਸਿੰਘ ਡੋਗਰੇ ਦੀ ਲੱਤ ਤੇ ਗੜਵਾ ਮਾਰ ਕੇ ਸ਼ੇਰੇ ਪੰਜਾਬ ਨੇ ਇਹਦੀ ਲੱਤ ਤੋੜ ਦਿੱਤੀ ਸੀ। ਆਖਿਆ, ਉਹ ਨਿਮਕ ਹਰਾਮੀਆਂ, ਤੂੰ ਮੈਨੂੰ ਖਬਰ ਨਹੀਂ ਦਿੱਤੀ। ਸਰਦਾਰ ਦੇ ਸ਼ਹੀਦ ਹੋ ਜਾਣ ਤੇ ਇਉਂ ਇਤਿਹਾਸਕਾਰ ਜ਼ਿਕਰ ਕਰਦੇ ਆ ਕਿ ਮਹਾਰਾਜਾ ਰਣਜੀਤ ਸਿੰਘ ਸਾਹਿਬ ਜੀ ਇਕਲਵੰਜੇ ਵੈਰਾਗ ਕਰਿਆ ਕਰਦੇ, ਆਖਿਆ ਕਰਦੇ ਕਿ ਸਰਦਾਰ ਹਰੀ ਸਿਆਂ, ਜੇ ਮੇਰੇ ਕੋਲ ਸੋਨੇ ਦੀ ਪੌੜੀ ਹੋਵੇ ਤੇ ਮੈਂ ਉਹ ਲਾ ਕੇ ਤੈਨੂੰ ਸਵਰਗਾਂ ਚੋਂ ਲਾਹ ਲਵਾਂ। ਤੇਰੇ ਤੋਂ ਬਿਨਾਂ ਮੈਨੂੰ ਸੰਮਣ ਬੁਰਜ ਵੱਢ ਵੱਢ ਖਾਂਦਾ ਏ, ਤੇਰੇ ਤੋਂ ਬਿਨਾਂ ਮੈਂ ਆਪਣਾ ਰਾਜ ਕਿਵੇਂ ਚਲਾ ਸਕਾਂਗਾ। ਇੰਨਾ ਪਿਆਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ ਜੀ ਸਰਦਾਰ ਹਰੀ ਸਿੰਘ ਨਲੂਏ ਨਾਲ ਕਰਦੇ। ਤੇ ਸਰਦਾਰ ਦੇ ਬਣੇ ਹੋਏ ਉਸ ਸਮਾਧੇ ਨੂੰ ਭਾਵੇਂ ਕਿ ਸਾਧ ਸੰਗਤ ਜੀ ਪੰਥ ਦੇ ਅੰਦਰ ਇਹ ਰਵਾਇਤ ਨਹੀਂ ਹੈ, ਕਿਉਂਕਿ ਆਪਾਂ ਤਾਂ ਜਿਹੜਾ ਹੈ ਸ਼ਸਤਰ ਦਾ ਤੇ ਬਾਣੀ ਦਾ ਪੂਜਨ ਸਤਿਗੁਰਾਂ ਸਾਨੂੰ ਦੱਸਿਆ, ਪਰ ਉੱਥੋਂ ਦੇ ਜਿਹੜੇ ਵਸਨੀਕ ਲੋਕ ਹੈ ਨਾ, ਉਹ ਸਰਦਾਰ ਹਰੀ ਸਿੰਘ ਨਲੂਏ ਦੇ ਸਮਾਧੇ ਦਾ ਪੂਜਨ ਕਰਦੇ ਆ, ਮੱਥਾ ਟੇਕਦੇ ਉੱਥੇ ਜਾ ਕੇ ਕਿ ਇਹੋ ਜਿਹਾ ਜਾਂਬਾਜ਼ ਯੋਧਾ, ਇਹੋ ਜਿਹਾ ਸਿਰਲੱਥ ਯੋਧਾ ਧਰਤੀ ਤੇ ਵਾਰ-ਵਾਰ ਨਹੀਂ ਪੈਦਾ ਹੁੰਦਾ। ਤੇ ਇਹ ਵੀ ਖਬਰਾਂ ਪ੍ਰਚਲਿਤ ਹੋਈਆਂ ਸੀਗੀਆਂ ਕਿ ਅਮਰੀਕਾ ਦੇ ਵਿੱਚ ਸਰਦਾਰ ਹਰੀ ਸਿੰਘ ਨਲੂਏ ਦਾ ਉਸ ਹਿਸਟਰੀ ਨੂੰ ਵੇਖ ਕਰਕੇ ਬੁੱਤ ਲਾਉਣ ਵਾਸਤੇ ਜਦੋਂ ਫੈਸਲਾ ਲਿਆ ਗਿਆ ਤੇ ਸਿੱਖ ਵਿਰੋਧੀਆਂ ਨੇ ਬਹੁਤ ਜ਼ਿਆਦਾ ਤੇ ਸਮੇਂ ਹਾਰ ਪਾਰਿਆ ਕੀਤੀ ਕਿ ਇਹ ਤਾਂ ਨਹੀਂ ਲੱਗਣਾ ਚਾਹੀਦਾ। ਵੇਖੋ, ਜਿਨ੍ਹਾਂ ਨੂੰ ਅੱਜ ਵੀ ਹਿਸਟਰੀ ਪੜ੍ਹਨ ਦਾ ਸ਼ੌਂਕ ਹੈ, ਹਿਸਟਰੀ ਨੂੰ ਵੇਖਦੇ ਹੈ, ਤੇ ਸਾਧ ਸੰਗਤ ਜੀ ਉਹ 18ਵੀਂ ਸਦੀ ਦਾ ਇਤਿਹਾਸ, ਸਿੱਖਾਂ ਦੀਆਂ ਕੁਰਬਾਨੀਆਂ, ਵਿਸ਼ਾਲ ਖਾਲਸਾ ਰਾਜ, ਉਹਨਾਂ ਨੂੰ ਉਹ ਸਾਰਾ ਕੁਝ ਸਾਹਮਣੇ ਦਿਖਾਈ ਦਿੰਦਾ ਹੈ। 19 ਵਿਸਾਖ 1894 ਨੂੰ ਸਰਦਾਰ ਹਰੀ ਸਿੰਘ ਨਲੂਏ ਨੇ ਸ਼ਹਾਦਤ ਦਾ ਜਾਮ ਪੀਤਾ ਸੀਗਾ। ਜਿਵੇਂ ਵਾਹਿਗੁਰੂ ਨੂੰ ਭਾਉਂਦਾ ਏ, ਇਤਿਹਾਸਕਾਰਾਂ ਦੀਆਂ ਕਿਆਸ ਰਾਈਆਂ ਕਿ ਜੇ ਸਰਦਾਰ ਹਰੀ ਸਿੰਘ ਨਲੂਆ ਜਿਉਂਦੇ ਹੁੰਦੇ ਤੇ ਸ਼ਾਇਦ ਆਪਣੇ ਪੁੱਤਰ ਦੀ ਥਾਵੇਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ ਆਪਣੇ ਜਾਂਬਾਜ਼ ਜਰਨੈਲ ਸਰਦਾਰ ਹਰੀ ਸਿੰਘ ਨਲੂਏ ਨੂੰ ਖਾਲਸਾ ਰਾਜ ਦਾ ਵਾਰਸ ਥਾਪ ਦਿੰਦੇ। ਕਿਉਂਕਿ ਇਹ ਸਾਧ ਸੰਗਤ ਜੀ ਐਵੇਂ ਕਹਿਣ ਮਾਤਰ ਨਹੀਂ, ਸਰਦਾਰ ਹਰੀ ਸਿੰਘ ਨਲੂਏ ਦੇ ਨਾਮ ਦਾ ਸਿੱਕਾ ਚਲਾ ਦੇਣਾ ਇਹ ਸ਼ੇਰੇ ਪੰਜਾਬ ਜੀ ਦੇ ਰਾਜ ਦੇ ਸਮੇਂ ਮਹਾਰਾਜੇ ਦੇ ਇੱਥੋਂ ਇਹ ਸਿੱਧ ਹੁੰਦਾ ਹੈ ਕਿ ਕਿੰਨਾ ਸਰਦਾਰ ਹਰੀ ਸਿੰਘ ਨਲੂਏ ਨਾਲ ਸ਼ੇਰੇ ਪੰਜਾਬ ਜੀ ਪਿਆਰ ਕਰਦੇ। ਪਰ ਜਿਵੇਂ ਵਾਹਿਗੁਰੂ ਜੀ ਨੂੰ ਭਾਉਂਦਾ ਹੈ, ਸੁੰਨਸਾਨ ਪਿਆ ਹੋਇਆ ਉਹ ਕਿਲ੍ਹਾ ਜਿੱਥੇ ਕਦੇ ਖਾਲਸਾ ਦਰਬਾਰ ਲੱਗਦਾ ਸੀ, ਕਦੇ ਫਾਨੂਸ ਜਗਦੇ ਸਨ, ਕਦੇ ਅਤਰ ਤੇ ਫੁਲੇਲਾਂ ਉੱਡਦੀਆਂ ਸੀਗੀਆਂ। ਸ਼ੇਰੇ ਪੰਜਾਬ ਜੀ ਜਿੱਥੇ ਸੋਨੇ ਦੇ ਤਖਤ ਤੇ ਬੈਠਿਆ ਕਰਦੇ ਸੀ। ਸੋ ਇਸ ਪ੍ਰਕਾਰ ਅੱਜ ਸਰਦਾਰ ਹਰੀ ਸਿੰਘ ਨਲੂਏ ਦਾ ਸ਼ਹੀਦੀ ਦਿਨ ਹੋਣ ਕਰਕੇ ਸੰਖੇਪ ਜਿਹੀ ਬੇਨਤੀ ਕੀਤੀ ਹੈ। ਇਹ ਸਾਧ ਸੰਗਤ ਜੀ, ਸਾਡਾ ਸ਼ਾਨਾਂ ਮੱਤਿਆ ਇਤਿਹਾਸ ਹੈ। ਕੌਮ ਨੂੰ ਆਪਣੀ ਵਿਰਾਸਤ ਨੂੰ ਨਹੀਂ ਭੁੱਲਣਾ ਚਾਹੀਦਾ। ਜਿਹੜੇ ਇਹ ਭੁੱਲ ਜਾਂਦੇ ਆ ਨਾ, ਕਿਉਂਕਿ ਜਿਸ ਪਾਵਨ ਤਖਤ ਤੇ ਆਪਾਂ ਸਜੇ ਬੈਠੇ ਆ, ਇਹ ਖਾਲਸਾ ਰਾਜ ਦੇ ਸਮੇਂ ਬਣੀ ਹੋਈ ਪਵਿੱਤਰ ਇਮਾਰਤ ਹੈ। ਤੇ ਇਹ ਤਖਤ ਸੱਚਖੰਡ ਸ੍ਰੀ ਹਜੂਰ ਸ੍ਰੀ ਅਵਿਚਲ ਨਗਰ ਸਾਹਿਬ, ਇਹ ਇਮਾਰਤ ਦੱਸਦੀ ਹੈ ਕਿ ਖਾਲਸਾ ਕੌਮ ਜਦੋਂ ਆਜ਼ਾਦ ਸੀ, ਉਦੋਂ ਕਿੰਨੀ ਕਿੰਨੀ ਦੂਰ ਹੁੰਦਿਆਂ ਹੋਇਆਂ ਵੀ ਆਪਣੇ ਗੁਰਧਾਮਾਂ ਦੀ ਕਿੱਡੀ ਵੱਡੀ ਸੇਵਾ ਕੀਤੀ। ਇਹ ਪਾਵਨ ਤਖਤ ਸਾਨੂੰ ਯਾਦ ਦਿਵਾਉਂਦਾ ਹੈ ਕਿ ਤੁਸੀਂ ਇੱਕ ਆਜ਼ਾਦ ਕੌਮ ਹੋ। ਸੱਚੇ ਪਾਤਸ਼ਾਹ ਜੀ ਮਹਾਰਾਜ ਕਿਰਪਾ ਕਰਨ।